ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਅੰਗ 644, ਮਹਿਲਾ ਤੀਜਾ। ਘਰ ਹੀ ਮਾਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨ ਪਾਇਆ। ਨਾਮ ਰੂਪ ਅੰਮ੍ਰਿਤ ਹਰੇਕ ਸਰੀਰ ਦੇ ਹਿਰਦੇ ਰੂਪ ਘਰ ਵਿੱਚ ਹੀ ਭਰਿਆ ਹੋਇਆ ਹੈ, ਪਰ ਮਨਮੁਖਾਂ ਨੂੰ ਉਸ ਦਾ ਸਵਾਦ ਨਹੀਂ ਆਉਂਦਾ। ਜਿਉ ਕਸਤੂਰੀ ਮਿਰਗ ਨ ਜਾਣੇ, ਭਰਮ ਦਾ ਭਰਮ ਭੁਲਾਇਆ। ਜਿਵੇਂ ਹਿਰਨ ਆਪਣੀ ਨਾਭੀ ਵਿੱਚ ਕਸਤੂਰੀ ਨਹੀਂ ਸਮਝਦਾ ਤੇ ਭਰਮ ਵਿੱਚ ਭੁੱਲਿਆ ਹੋਇਆ ਭਟਕਦਾ ਹੈ, ਤਿਵੇਂ ਮਨਮੁਖ ਨਾਮ ਅੰਮ੍ਰਿਤ ਨੂੰ ਛੱਡ ਕੇ ਵਿਆਹ ਨੂੰ ਇਕੱਠਾ ਕਰਦਾ ਹੈ। ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰਤੇ ਆਪ ਖਵਾਇਆ। ਪਰ ਉਸਦੇ ਵੀ ਕੀ ਵਸ, ਕਰਤਾਰ ਨੇ ਉਸਦੇ ਪਿਛਲੇ ਕੀਤੇ ਅਨੁਸਾਰ ਉਸਨੂੰ ਆਪ ਖੁੰਝਾਇਆ ਹੋਇਆ ਹੈ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਤਰ ਬ੍ਰਹਮ ਦਿਖਾਇਆ। ਵਿਰਲੇ ਗੁਰਮੁਖਾਂ ਨੂੰ ਸਮਝ ਪੈਂਦੀ ਹੈ, ਉਹਨਾਂ ਨੂੰ ਹਿਰਦੇ ਵਿੱਚ ਹੀ ਪਰਮਾਤਮਾ ਦਿਸ ਪੈਂਦਾ ਹੈ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਧ ਆਇਆ। ਉਹਨਾਂ ਦਾ ਮਨ ਤੇ ਸਰੀਰ ਠੰਡੇ ਠਾਰ ਹੋ ਜਾਂਦੇ ਹਨ ਤੇ ਜੀਭ ਨਾਲ ਜਪ ਕੇ ਉਹਨਾਂ ਨੂੰ ਨਾਮ ਦਾ ਸਵਾਦ ਆ ਜਾਂਦਾ ਹੈ। ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ। ਸਤਿਗੁਰੂ ਦੇ ਸ਼ਬਦ ਨਾਲ ਹੀ ਨਾਮ ਦਾ ਅੰਗੂਰ ਹਿਰਦੇ ਵਿੱਚ ਉੱਗਦਾ ਹੈ ਤੇ ਸ਼ਬਦ ਦੀ ਰਾਹੀਂ ਹੀ ਹਰੀ ਨਾਲ ਮੇਲ ਹੁੰਦਾ ਹੈ। ਬਿਨ ਸ਼ਬਦੇ ਸਭ ਜਗ ਬਰਾਨਾ, ਵਿਰਥਾ ਜਨਮ ਗਵਾਇਆ। ਸ਼ਬਦ ਤੋਂ ਬਿਨਾਂ ਸਾਰਾ ਸੰਸਾਰ ਪਾਗਲ ਹੋਇਆ ਹੈ ਪਿਆ ਹੈ ਤੇ ਮਨੁੱਖਾ ਜਨਮ ਵਿਅਰਥਾ ਗਵਾਉਂਦਾ ਹੈ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਹੇ ਨਾਨਕ, ਗੁਰੂ ਦਾ ਇੱਕ ਸ਼ਬਦ ਹੀ ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਜੋ ਸਤਿਗੁਰੂ ਦੇ ਸਨਮੁਖ ਮਨੁੱਖ ਨੂੰ ਮਿਲਦਾ ਹੈ।
ਪੌੜੀ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਬਿਧ ਪਾਈਐ। ਹੇ ਭਾਈ ਦੱਸ, ਉਹ ਹਰੀ ਜੋ ਅਪਹੁੰਚ ਪੁਰਖ ਹੈ, ਕਿਸ ਤਰ੍ਹਾਂ ਮਿਲ ਸਕਦਾ ਹੈ? ਤਿਸ ਰੂਪ ਨ ਰੇਖ ਅਦ੍ਰਿਸ਼ਟ, ਕਹੋ ਜਨ ਕਿਉ ਧਿਆਈਐ। ਉਸ ਦਾ ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਦਿਸਦਾ ਵੀ ਨਹੀਂ, ਉਸ ਨੂੰ ਕਿਵੇਂ ਸਿਮਰੀਏ? ਨਿਰੰਕਾਰ ਨਿਰੰਜਨ ਹਰ ਅਗੰਮ ਕਿਆ ਕਹਿ ਗੁਣ ਗਾਈਐ। ਸ਼ਕਲ ਤੋਂ ਬਿਨਾਂ ਹੈ, ਮਾਇਆ ਰਹਿਤ ਹੈ, ਪਹੁੰਚ ਤੋਂ ਪਰੇ ਹੈ, ਸੋ ਕੀ ਆਖ ਕੇ ਉਸ ਦੀ ਸਿਫਤ ਸਲਾਹ ਕਰੀਏ? ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ। ਜਿਸ ਮਨੁੱਖ ਨੂੰ ਆਪ ਪ੍ਰਭੂ ਸਮਝ ਦਿੰਦਾ ਹੈ, ਉਹ ਪ੍ਰਭੂ ਦੇ ਰਾਹ 'ਤੇ ਤੁਰਦਾ ਹੈ। ਗੁਰ ਪੂਰੇ ਵਿਖਾਲਿਆ ਗੁਰ ਸੇਵਾ ਪਾਈਐ। ਪੂਰੇ ਗੁਰੂ ਨੇ ਹੀ ਉਸ ਦਾ ਦੀਦਾਰ ਕਰਾਇਆ ਹੈ। ਗੁਰੂ ਦੀ ਦੱਸੀ ਕਾਰ ਕੀਤਿਆਂ ਹੀ ਉਹ ਮਿਲਦਾ ਹੈ। ਸ਼ਲੋਕ ਮਹੱਲਾ ਤੀਜਾ। ਜਿਉ ਤਨ ਕੋਲੂ ਪੀੜੀਐ ਰਤ ਨ ਭੋਰੀ ਡੇਹ। ਜੇ ਮੇਰਾ ਸਰੀਰ ਰਤਾ ਭਰ ਵੀ ਲਹੂ ਨਾ ਦੇਵੇ, ਭਾਵੇਂ ਤਿਲਾਂ ਵਾਂਗ ਇਸ ਕੋਹਲੂ ਵਿੱਚ ਪੀੜਿਆ ਜਾਏ, ਭਾਵ ਜੇ ਅਨੇਕਾਂ ਕਰੜੇ ਕਸ਼ਟ ਆਉਣ 'ਤੇ ਵੀ ਮੇਰੇ ਅੰਦਰ ਸਰੀਰ ਦੇ ਬਚੇ ਰਹਿਣ ਦੀ ਲਾਲਸਾ ਰਤਾ ਭਰ ਵੀ ਨਾ ਹੋਵੇ। ਜਿਉ ਵੰਝੈ ਚਉ ਖਿੰਨੀਐ, ਜਿਉ ਵੰਝੈ ਚਉ ਖਿੰਨੀਐ ਸੱਚੇ ਸੰਦੜੇ ਨੇਹ। ਜੇ ਮੇਰੀ ਜਿੰਦ ਸੱਚੇ ਪ੍ਰਭੂ ਦੇ ਪਿਆਰ ਤੋਂ ਵਾਰਨੇ ਸਦਕੇ ਪਈ ਹੈ। ਨਾਨਕ ਮੇਲ ਨ ਚੂਕੀ ਰਾਤੀ ਅਤੈ ਡੇਹ। ਹੇ ਨਾਨਕ, ਤਾਂ ਹੀ ਪ੍ਰਭੂ ਨਾਲ ਮਿਲਾਪ ਨਾ ਦਿਨੇ ਤੇ ਨਾ ਰਾਤ ਕਿਤੇ ਵੀ ਨਹੀਂ ਟੁੱਟਦਾ। ਮਹੱਲਾ ਤੀਜਾ। ਸੱਜਣ ਮੈਂਡਾ ਰੰਗਲਾ ਰੰਗ ਲਾਏ ਮਨ ਲੇ। ਮੇਰਾ ਸੱਜਣ ਰੰਗੀਲਾ ਹੈ, ਮਨ ਲੈ ਕੇ ਪ੍ਰੇਮ ਦਾ ਰੰਗ ਲਾ ਦਿੰਦਾ ਹੈ। ਜਿਉ ਮਜੀਠੈ ਕੱਪੜੇ ਰੰਗੇ ਭੀ ਪਾਹੇ। ਜਿਵੇਂ ਕੱਪੜੇ ਵੀ ਪਾ ਦੇ ਕੇ ਮਜੀਠ ਵਿੱਚ ਰੰਗੇ ਜਾਂਦੇ ਹਨ, ਤਿਵੇਂ ਆਪਾ ਦੇ ਕੇ ਹੀ ਪ੍ਰੇਮ ਰੰਗ ਮਿਲਦਾ ਹੈ। ਨਾਨਕ ਰੰਗ ਨਾ ਉਤਰੈ ਵੀਆਂ ਨਾ ਲਾਗੈ ਕੇਹੇ।
ਹੇ ਨਾਨਕ, ਇਸ ਤਰ੍ਹਾਂ ਦਾ ਰੰਗ ਫੇਰ ਨਹੀਂ ਲਹਿੰਦਾ ਤੇ ਨਾ ਹੀ ਕੋਈ ਹੋਰ ਚੜ੍ਹ ਸਕਦਾ ਹੈ, ਭਾਵ ਕੋਈ ਹੋਰ ਚੀਜ਼ ਪਿਆਰੀ ਨਹੀਂ ਲੱਗ ਸਕਦੀ। ਪੌੜੀ। ਹਰ ਆਪ ਵਰਤੇ ਆਪ ਹਰ ਆਪ ਬੁਲਾਇਂਦਾ। ਹਰੀ ਆਪ ਹੀ ਸਭ ਵਿੱਚ ਵਿਆਪ ਰਿਹਾ ਹੈ ਤੇ ਆਪ ਹੀ ਸਭ ਨੂੰ ਬੁਲਾਉਂਦਾ ਹੈ, ਭਾਵ ਆਪ ਹੀ ਹਰੇਕ ਵਿੱਚ ਬੋਲਦਾ ਹੈ। ਹਰਿ ਆਪੇ ਸ੍ਰਿਸ਼ਟ ਸਵਾਰ ਸਿਰ ਧੰਦੇ ਲਾਇਂਦਾ। ਸੰਸਾਰ ਨੂੰ ਆਪ ਹੀ ਰਚ ਕੇ ਹਰੇਕ ਜੀਵ ਨੂੰ ਮਾਇਆ ਦੇ ਕਜੀਏ ਵਿੱਚ ਲਾ ਦਿੰਦਾ ਹੈ। ਇਕਨਾ ਭਗਤੀ ਲਾਏ ਇਕ ਆਪ ਖਵਾਇਂਦਾ। ਇਕਨਾਂ ਨੂੰ ਆਪਣੀ ਭਗਤੀ ਵਿੱਚ ਲਾਉਂਦਾ ਹੈ ਤੇ ਕਈ ਜੀਵਾਂ ਨੂੰ ਆਪ ਹੀ ਭੁਲਾਉਂਦਾ ਹੈ। ਇਕਨਾ ਮਾਰਗ ਪਾਏ ਇਕ ਉਜੜ ਪਾਇਂਦਾ। ਇਕਨਾਂ ਨੂੰ ਸਿੱਧੇ ਰਾਹ ਤੇ ਤੋਰਦਾ ਹੈ ਤੇ ਇਕਨਾਂ ਨੂੰ ਕੁਰਾਹੇ ਪਾ ਦਿੰਦਾ ਹੈ। ਜਨ ਨਾਨਕ ਨਾਮ ਧਿਆਏ ਗੁਰਮੁਖ ਗੁਣ ਗਾਇਂਦਾ। ਦਾਸ ਨਾਨਕ ਵੀ ਉਸ ਦੀ ਭਗਤੀ ਦੀ ਖਾਤਰ ਨਾਮ ਸਿਮਰਦਾ ਹੈ ਤੇ ਸਤਿਗੁਰੂ ਦੇ ਸਨਮੁਖ ਹੋ ਕੇ ਉਸ ਦੀ ਸਿਫਤ ਸਾਲਾਹ ਕਰਦਾ ਹੈ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜੇ ਕੋਈ ਮਨੁੱਖ ਚਿੱਤ ਲਾ ਕੇ ਸੇਵਾ ਕਰੇ ਤਾਂ ਸਤਿਗੁਰੂ ਦੀ ਦੱਸੀ ਸੇਵਾ ਜ਼ਰੂਰ ਫਲ ਲਾਉਂਦੀ ਹੈ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਮਨ ਇੱਛਾ ਫਲ ਮਿਲਦਾ ਹੈ ਤੇ ਅਹੰਕਾਰ ਮਨ ਵਿੱਚੋਂ ਦੂਰ ਹੁੰਦਾ ਹੈ। ਬੰਧਨ ਤੋੜੇ ਮੁਕਤ ਹੋਏ ਸੱਚੇ ਰਹਿ ਸਮਾਏ। ਗੁਰੂ ਦੱਸੀ ਕਾਰ ਮਾਇਆ ਦੇ ਬੰਧਨਾਂ ਤੋਂ ਤੋੜਦੀ ਹੈ, ਬੰਧਨਾਂ ਤੋਂ ਖਲਾਸੀ ਹੋ ਜਾਂਦੀ ਹੈ ਤੇ ਸੱਚੇ ਹਰੀ ਵਿੱਚ ਮਨੁੱਖ ਸਮਾਇਆ ਰਹਿੰਦਾ ਹੈ। ਇਸ ਜਗ ਮਹਿ ਨਾਮ ਅਲਭ ਹੈ ਗੁਰਮੁਖ ਵਸੈ ਮਨ ਆਏ। ਇਸ ਸੰਸਾਰ ਵਿੱਚ ਹਰੀ ਦਾ ਨਾਮ ਦੁਰਲਭ ਹੈ, ਸਤਿਗੁਰੂ ਦੇ ਸਨਮੁਖ ਮਨੁੱਖ ਦੇ ਮਨ ਵਿੱਚ ਆ ਕੇ ਵਸਦਾ ਹੈ। ਨਾਨਕ ਜੋ ਗੁਰ ਸੇਵ ਆਪਣਾ ਹਉ ਤਿਨ ਬਲਿਹਾਰੇ ਜਾਉ। ਹੇ ਨਾਨਕ, ਮੈਂ ਸਦਕੇ ਹਾਂ ਉਹਨਾਂ ਤੋਂ ਜੋ ਆਪਣੀ ਸਤਿਗੁਰੂ ਦੀ ਦੱਸੀ ਕਾਰ ਕਰਦੇ ਹਨ। ਮਹੱਲਾ ਤੀਜਾ। ਮਨਮੁਖ ਮਨ ਅਜਿੱਤ ਹੈ ਦੂਜੇ ਲੱਗਾ ਜਾਏ। ਮਨਮੁਖ ਦਾ ਮਨ ਉਸ ਦੇ ਕਾਬੂ ਤੋਂ ਬਾਹਰ ਹੈ, ਕਿਉਂਕਿ ਉਹ ਮਾਇਆ ਦੇ ਵਿੱਚ ਜਾ ਕੇ ਲੱਗਾ ਹੋਇਆ ਹੈ। ਤਿਸ ਨੂੰ ਦੁੱਖ ਸੁਪਨੇ ਨਹੀਂ ਦੁਖੈ ਦੁੱਖ ਵਿਹਾਏ। ਸਿੱਟਾ ਇਹ ਹੈ ਕਿ ਉਸ ਨੂੰ ਸੁਪਨੇ ਵਿੱਚ ਵੀ ਸੁੱਖ ਨਹੀਂ ਮਿਲਦਾ, ਉਸ ਦੀ ਉਮਰ ਸਦਾ ਦੁੱਖ ਵਿੱਚ ਹੀ ਗੁਜ਼ਰਦੀ ਹੈ। ਘਰ ਘਰ ਪੜ੍ਹ ਪੜ੍ਹ ਪੰਡਤ ਥਕੇ ਸਿੱਧ ਸਮਾਧ ਲਗਾਏ। ਅਨੇਕਾਂ ਪੰਡਤ ਲੋਕ ਪੜ੍ਹ ਪੜ੍ਹ ਕੇ ਤੇ ਸਿੱਧਾਂ ਸਮਾਧੀਆਂ ਲਾ ਲਾ ਕੇ ਥੱਕ ਗਏ ਹਨ।
ਇਹ ਮਨ ਵਸ ਨ ਆਵਈ ਥੱਕਿਆ ਕਰਮ ਕਮਾਏ। ਕੋਈ ਕਰਮ ਕਰਕੇ ਥੱਕ ਗਏ ਹਨ, ਪੜ੍ਹਨ ਨਾਲ ਤੇ ਸਮਾਧੀਆਂ ਨਾਲ ਇਹ ਮਨ ਕਾਬੂ ਨਹੀਂ ਆਉਂਦਾ। ਭੇਖ ਧਾਰੀ ਪੇਖ ਕਰ ਥੱਕੇ 68 ਤੀਰਥ ਨਾਏ। ਭੇਖ ਕਰਨ ਵਾਲੇ ਮਨੁੱਖ ਭਾਵ ਸਾਧੂ ਲੋਕ ਕਈ ਭੇਖ ਕਰਕੇ 68 ਤੀਰਥਾਂ ਤੇ ਨਹਾ ਕੇ ਥੱਕ ਗਏ ਹਨ। ਮਨ ਕੀ ਸਾਰ ਨ ਜਾਣਨੀ ਹਉਮੈ ਭਰਮ ਭੁਲਾਏ। ਹਉਮੈ ਦੇ ਭਰਮ ਵਿੱਚ ਭੁੱਲੇ ਹੋਏ ਨੂੰ ਮਨ ਦੀ ਸਾਰ ਨਹੀਂ ਆਈ। ਗੁਰ ਪ੍ਰਸਾਦੀ ਭਉ ਪਿਆ ਬੜ ਭਾਗ ਵਸਿਆ ਮਨ ਆਏ। ਵੱਡੇ ਭਾਗ ਨਾਲ ਸਤਿਗੁਰੂ ਦੀ ਕਿਰਪਾ ਨਾਲ ਰਾਹੀਂ ਭਉ ਉਪਜਦਾ ਹੈ ਤੇ ਮਨ ਵਿੱਚ ਆ ਕੇ ਵਸਦਾ ਹੈ। ਭੈ ਪਿਆ ਮਨ ਵਸ ਹੋਇਆ ਹਉਮੈ ਸ਼ਬਦ ਜਲਾਏ। ਹਰੀ ਦਾ ਭਉ ਉਪਜਿਆ ਹੀ ਤੇ ਹਉਮੈ ਸਤਿਗੁਰੂ ਸ਼ਬਦ ਦੇ ਨਾਲ ਸਾੜ ਕੇ ਹੀ ਮਨ ਵਸ ਵਿੱਚ ਆਉਂਦਾ ਹੈ। ਸੱਚ ਰਤੇ ਸੇ ਨਿਰਮਲੇ ਜੋਤੀ ਜੋਤ ਮਿਲਾਏ। ਜੋ ਮਨੁੱਖ ਜੋਤੀ ਪ੍ਰਭੂ ਵਿੱਚ ਆਪਣੀ ਬਿਰਤੀ ਮਿਲਾ ਕੇ ਸੱਚੇ ਵਿੱਚ ਰੰਗੇ ਗਏ ਹਨ, ਉਹ ਨਿਰਮਲ ਹੋ ਗਏ ਹਨ। ਸਤਿਗੁਰ ਮਿਲਿਆ ਨਾਉ ਪਾਇਆ ਨਾਨਕ ਸੁਖ ਸਮਾਏ। ਪਰ ਹੇ ਨਾਨਕ, ਸਤਿਗੁਰੂ ਦੇ ਮਿਲਿਆ ਹੀ ਨਾਮ ਮਿਲਦਾ ਹੈ ਤੇ ਸੁੱਖ ਵਿੱਚ ਸਮਾਈ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।